ਦੀ ਸਾਡੀ ਜਿਹੜੀ ਵਿਰਾਸਤ ਹੈਗੀ ਹੈ, ਦੁਬਾਰਾ ਸੁਰਜੀਤ ਹੋਣ ਜਾ ਰਹੀ ਹੈ, ਅੱਜ ਹੋ ਗਈ ਹੈ। ਪ੍ਰਭੂ ਸ਼੍ਰੀ ਰਾਮ ਆਪਣੇ ਬਾਲ ਰੂਪ ਦੇ ਵਿੱਚ ਨਿੱਜ ਸਥਾਨ ਦੇ ਵਿੱਚ ਵਿਰਾਜਮਾਨ ਹੋ ਚੁੱਕੇ ਨੇ। ਸਦੀਆਂ ਪਹਿਲਾਂ ਸ਼੍ਰੀ ਰਾਮ ਮੰਦਿਰ ਨੂੰ ਢਾਹ ਕੇ ਜਦੋਂ ਉੱਥੇ ਮੰਦਿਰ ਦਾ ਨਿਰਮਾਣ ਕਰਾਇਆ ਸੀ ਉਸ ਟਾਈਮ ਦੇ ਜ਼ਾਲਿਮ ਹੁਕਮਰਾਨ ਬਾਬਰ ਨੇ, ਉਹਦੇ ਬਾਅਦ ਹੀ ਭਾਰਤੀ ਸੰਸਕ੍ਰਿਤੀ ਦਾ, ਸੱਭਿਆਚਾਰ ਦਾ ਜਿਹੜਾ ਸੀਗਾ, ਉਹ ਥੱਲੇ ਨੂੰ ਨਿਗਾਰ ਆਣਾ, ਪਤਨ ਆਣਾ ਸ਼ੁਰੂ ਹੋ ਗਿਆ ਸੀ। ਔਰ ਜੀ ਵੇਖ ਸਕਦੇ ਹਾਂ, ਇੱਕ ਸੰਕੇਤ ਵੀ ਹੈਗਾ ਕਿ ਇੱਕ ਨਈ ਆਭਾ, ਇੱਕ ਨਈ ਦਿਸ਼ਾ ਭਾਰਤ ਨੂੰ ਮਿਲਣ ਜਾ ਰਹੀ ਹੈ ਤੇ ਭਗਵਾਨ ਰਾਮਚੰਦਰ ਜੀ ਮਹਾਰਾਜ ਨੇ ਆਪ ਕਿਰਪਾ ਕੀਤੀ ਹੈ। ਇੰਨਾ ਸਮਾਂ ਕਿਉਂ ਇੰਤਜ਼ਾਰ ਕਰਾਇਆ, ਇਹਦਾ ਜਵਾਬ ਤੇ ਉਹੀ ਦੇ ਸਕਦੇ ਨੇ। ਸਾਡੇ ਲੋਕਾਂ ਤੋਂ ਭੁੱਲਾਂ ਹੋਈਆਂ ਹੋਣਗੀਆਂ ਕੋਈ। ਸੋ ਮਿਲ ਕੇ ਅੱਜ ਦੇ ਪਵਿੱਤਰ ਦਿਨ ਇਹ ਅਸਮ ਜ਼ਰੂਰ ਲਈਏ ਕਿ ਸੋਸ਼ਲ ਮੀਡੀਆ ਤੇ ਇੱਧਰ ਉੱਧਰ ਨਫ਼ਰਤ ਫੈਲਾਉਣ ਵਾਲੇ ਜਿਹੜੇ ਵੀ ਲੋਕ ਹੈਗੇ, ਅੱਜ ਦੇ ਦਿਨ ਅਸੀਂ ਪ੍ਰਣ ਲਈਏ ਕਿ ਉਹਨਾਂ ਲੋਕਾਂ ਦੀਆਂ ਅਸੀਂ ਸਾਜ਼ਿਸ਼ਾਂ ਕਾਮਯਾਬ ਨਹੀਂ ਹੋਣ ਦੇਣੀਆਂ। ਮਰਿਆਦਾ ਪੁਰਸ਼ੋਤਮ ਦੀ ਪੂਜਨ ਕਰਨਾ, ਮਰਿਆਦਾ ਪੁਰਸ਼ੋਤਮ ਨੂੰ ਅਸੀਂ ਕਹਿੰਦੇ ਸ਼੍ਰੀ ਰਾਮ ਜੀ ਨੂੰ ਮੰਨਦੇ ਹਾਂ ਅਸੀਂ। ਮੰਨਣ ਦਾ ਕੀ ਮਤਲਬ ਹੈ? ਮੰਨਣ ਦਾ ਮਤਲਬ ਹੈ ਉਹਨਾਂ ਦੇ ਵਚਨਾਂ ਨਾਲ ਜੁੜਨਾ, ਨਾ ਕਿ ਉਹਨਾਂ ਵਰਗੇ ਵਸਤਰ ਧਾਰਨ ਕਰਨੇ, ਨਾ ਕਿ ਉਹਨਾਂ ਵਰਗੀ ਵੇਸ਼ਭੂਸ਼ਾ ਧਾਰਨ ਕਰਨੀ। ਉਹਨਾਂ ਦੇ ਵਚਨਾਂ ਨਾਲ ਜੁੜਨਾ। ਤੇ ਵਚਨ ਕੀ ਨੇ ਉਹਨਾਂ ਦੇ? ਉਹਨਾਂ ਦੇ ਵਚਨਾਂ ਨੂੰ ਆਪਣੇ ਹਿਰਦੇ ਦੇ ਵਿੱਚ ਧਾਰਨ ਕਰੀਏ, ਉਹਨਾਂ ਦੇ ਨਾਮ ਦੇ ਨਾਲ ਜੁੜੀਏ, ਉਹਨਾਂ ਦੇ ਜੀਵਨ ਦੇ ਨਾਲ, ਕਰੈਕਟਰ ਦੇ ਨਾਲ ਜੁੜੀਏ। ਸਿਰਫ ਉਹਨਾਂ ਦੇ ਸਰੂਪ ਨੂੰ, ਉਹਨਾਂ ਦੇ ਮੂਰਤ ਰੂਪ ਨੂੰ ਨਮਸਕਾਰ ਕਰਨ ਤੱਕ ਨਾ ਰਹਿ ਜਾਈਏ। ਅਸੀਂ ਉਹਨਾਂ ਦੇ ਕਿਰਦਾਰ ਦੇ ਨਾਲ, ਉਹਨਾਂ ਦੇ ਕਰੈਕਟਰ ਦੇ ਨਾਲ ਜੁੜਾਂਗੇ ਤੇ ਸਾਡੇ ਵਿੱਚ ਅੰਦਰੂਨੀ ਤਬਦੀਲੀ ਆਏਗੀ। ਉਹੀ ਤਬਦੀਲੀ ਜਿਹੜੀ ਹੈ ਭਾਰਤ ਨੂੰ ਵਿਸ਼ਵ ਗੁਰੂ ਬਣਾਉਣ ਦੇ ਲਈ ਸਹਾਈ ਸਿੱਧ ਹੋਏਗੀ। ਅੱਜ ਦੇ ਇਸ ਪਵਿੱਤਰ ਮੌਕੇ ਦੇ ਉੱਤੇ ਮੈਂ ਪੂਰੇ ਦੇਸ਼ ਦੀਆਂ ਸੰਗਤਾਂ ਨੂੰ, ਖਾਸ ਕਰਕੇ ਗੁਰਦਾਸਪੁਰ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਪ੍ਰਭੂ ਸ਼੍ਰੀ ਰਾਮ ਮਹਾਰਾਜ ਨੇ ਆਪ ਕਿਰਪਾ ਕੀਤੀ ਹੈ, ਆਪਣੇ ਬਾਲ ਰੂਪ ਦੇ ਵਿੱਚ ਵਿਰਾਜਮਾਨ ਹੋਏ ਨੇ, ਉਹਨਾਂ ਦਾ ਵਿਧੀਵਤ ਪੂਜਨ ਅਰਚਨ ਸ਼ੁਰੂ ਹੋ ਗਿਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰੇ ਸਾਥ ਦਿਓ ਇੱਕ ਵਾਰ ਮਿਲ ਕੇ, ਰਲ ਕੇ ਮੇਰੇ ਨਾਲ, ਬੋਲ ਸਿਆਵਰ ਰਾਮਚੰਦਰ ਮਹਾਰਾਜ ਕੀ।